ਇਹ ਰੈਲੀ ਮਜੀਠੀਆ ਸਾਹਿਬ ਕੱਢ ਰਹੇ ਆ, ਯੂਥ ਦੀ ਰੈਲੀ ਹੈਗੀ ਆ ਔਰ ਸਾਰੇ ਤੁਹਾਡੇ ਵਿੱਚ ਹੈਗੇ ਆ। ਮੇਰੀ ਬੇਨਤੀ ਹੈ, ਹੁਣ ਆਪਾਂ ਪ੍ਰੈਸ ਨੂੰ ਆਵਾਜ਼ ਕਰਦੇ ਆ, ਪਹਿਲਾਂ ਕੱਢ ਲਈਏ।
ਇਹ ਵਧੀਆ ਗੱਲ ਹੈ, ਢੋਲ ਵੱਜ ਰਿਹਾ।
ਸਰ, ਬਾਜੇ ਕਿਹਦੇ ਵੱਜਣਗੇ ਸਰ? ਬਾਜੇ ਕਿਹਦੇ ਵੱਜਣਗੇ?
ਬਾਜੇ ਤਾਂ ਝਾੜੂ ਦੇ ਹੀ ਵੱਜਣੇ। ਵੇਖੋ, ਬਾਜੇ ਤਾਂ ਵੈਸੇ ਕੇਜਰੀਵਾਲ ਦੇ ਵੱਜ ਗਏ ਦਿੱਲੀ ਵੀ, ਲੋਕਾਂ ਨੇ ਵਿਹਲਾ ਕਰਤਾ। ਔਰ ਅੱਜ ਮੈਂ ਪੰਜਾਬੀਆਂ ਨੂੰ ਚੇਤਾਵਨੀ ਦਿੰਦਾ, ਵਾਰਨਿੰਗ ਹੀ ਦੇ ਸਕਦਾ, ਬਾਕੀ ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਇਹ ਦਿੱਲੀ ਵਾਲੇ ਲੁਟੇਰੇ ਜੋ ਸ਼ਰਾਬ ਘੁਟਾਲਾ ਕਰਕੇ ਆਏ ਆ, ਇਹ ਜਿਹੜਾ ਲੈਂਡ ਘੁਟਾਲਾ ਹੈ, ਇੱਕ ਤਾਂ ਸ਼ਰਾਬ ਕਾਂਡ, ਇੱਕ ਜ਼ਮੀਨ ਕਾਂਡ, ਲੈਂਡ ਕਾਂਡ, ਇਹ ਸਭ ਤੋਂ ਵੱਡਾ ਕਰਪਸ਼ਨ ਦਾ ਕੇਂਦਰ ਬਣਨ ਜਾ ਰਿਹਾ। ਜਿੱਥੇ ਕਰਪਸ਼ਨ ਦਾ ਕੇਂਦਰ ਬਣੂਗਾ, ਪੰਜਾਬ ਦੇ ਖਜ਼ਾਨੇ ਦੀ ਲੁੱਟ ਹੈ, ਉੱਥੇ ਕਿਸਾਨ ਦੀ ਲੁੱਟ ਹੈ, ਖੇਤ ਮਜ਼ਦੂਰ ਦੀ ਲੁੱਟ ਹੈ। ਇਸ ਲਈ ਇਹ ਸਾਰੀ ਚੀਜ਼ਾਂ ਦੇ ਖਿਲਾਫ ਦਿੱਲੀ ਦਾ ਰਿਮੋਟ ਕੰਟਰੋਲ, ਭਗਵੰਤ ਮਾਨ ਦੀਆਂ ਪਾਵਰਾਂ ਜ਼ੀਰੋ ਔਰ ਕੇਜਰੀਵਾਲ ਸਾਹਿਬ ਦੀ ਬੌਖਲਾਹਟ। ਅਰੋੜਾ ਸਾਹਿਬ ਨੂੰ ਵਜ਼ੀਰ ਕਿਹਨੇ ਐਲਾਨਿਆ? ਮੁੱਖ ਮੰਤਰੀ ਐਲਾਨੇ ਪੰਜਾਬ ਦਾ, ਮੈਂ ਸਮਝ ਸਕਦਾ। ਜਿਹੜਾ ਦਿੱਲੀ ਤੋਂ ਐਮਐਲਏ ਵੀ ਨਹੀਂ ਬਣਿਆ, ਵਿਹਲਾ ਹੋ ਗਿਆ, ਉਹ ਐਲਾਨੇ। ਤੇ ਲੋਕਤਾਂਤਰਿਕ ਪ੍ਰਕਿਰਿਆ ਦੀਆਂ ਧੱਜੀਆਂ ਨੇ। ਇਹ ਬੌਖਲਾਹਟ ਹੈ ਕਿ ਸਾਡੇ ਕੈਂਡੀਡੇਟ ਦਾ ਹਾਲ ਮਾੜਾ ਹੈ। ਹਾਂ, ਹੁਣ ਮੈਨੂੰ ਖਦਸ਼ਾ ਵੀ ਹੈ ਕਿ ਪ੍ਰਸ਼ਾਸਨ ਦਾ ਜ਼ੋਰ, ਪੈਸੇ ਦਾ ਜ਼ੋਰ, ਸ਼ਰਾਬ ਦਾ ਜ਼ੋਰ, ਜੇ ਇਲੈਕਸ਼ਨ ਕਮਿਸ਼ਨ ਨਾ ਜਾਗਦੀ ਰਹੀ ਤੇ 17, 18, 19 ਨੂੰ ਧੱਕੇਸ਼ਾਹੀ ਦੇ ਬਲਬੂਤੇ ਤੇ ਤਾਂ ਆਪ ਦਾ ਕੁਝ ਬਣੇ, ਨਹੀਂ ਤਾਂ ਕੁਝ ਨਹੀਂ ਬਣ ਸਕਦਾ।
ਧੱਕੇਸ਼ਾਹੀ ਚੱਲਣ ਦੋਗੇ ਸਰ?
ਹਾਂਜੀ।
ਤੁਸੀਂ ਚੱਲਣ ਦੋਗੇ?
ਅਸੀਂ ਤਾਂ ਰੌਲਾ ਪਾਵਾਂਗੇ, ਰੋਕਣਾ ਤਾਂ ਇਲੈਕਸ਼ਨ ਕਮਿਸ਼ਨ ਨੇ ਆ। ਜੇ ਇਲੈਕਸ਼ਨ ਕਮਿਸ਼ਨ ਆਪਦੀ ਡਿਊਟੀ ਤੋਂ ਭਾਜੂ, ਫਿਰ ਲੋਕ ਜਾਗਣਗੇ।
ਮਾਹੌਲ ਖਰਾਬ ਹੋ ਸਕਦਾ ਉਸ ਦਿਨ?
ਮਾਹੌਲ ਤਾਂ ਅੱਗੇ ਪੰਜਾਬ ਦਾ ਖਰਾਬ ਹੈ। ਰੋਜ਼ ਤਾਂ ਚੇਨੀ ਚੋਰੀ ਹੁੰਦੀ ਹੈ, ਰੋਜ਼ ਫਿਰੌਤੀ ਹੁੰਦੀ ਹੈ, ਰੋਜ਼ ਟਾਰਗੇਟਡ ਕਿਲਿੰਗ ਹੁੰਦੀ ਹੈ। ਅਰਵਿੰਦ ਕੇਜਰੀਵਾਲ ਦੀ ਚੱਲਦੀ ਹੈ ਤੇ ਜਾਂ ਲਾਰੈਂਸ ਬਿਸ਼ਨੋਈ ਦੀ ਚੱਲਦੀ ਹੈ, ਗੈਂਗਸਟਰਾਂ ਦੀ ਚੱਲਦੀ ਹੈ, ਹੋਰ ਕੀਹਦੀ ਚੱਲਦੀ ਹੈ ਇੱਥੇ?
ਪ੍ਰੋਗਰਾਮ ਕਰ ਰਹੇ ਹੋ, ਵੱਡਾ ਇਕੱਠ ਹੈ ਜਿਹੜਾ, ਰੈਲੀ ਕੱਢੀ ਜਾ ਰਹੀ ਹੈ।
ਵੇਖੋ, ਦੂਜੀ ਗੱਲ ਆ, ਮੈਂ ਗੋਗੀ ਸਾਹਿਬ ਦੇ ਘਰੋਂ ਲੰਘ ਕੇ ਜਾਣਾ ਨੇੜੇ ਦੀ। ਗੋਗੀ ਨੇ ਨੀਂਹ ਪੱਥਰ ਢਾਇਆ ਸੀ ਕਿ ਨਹੀਂ ਢਾਇਆ ਸੀ? ਕਿਉਂ ਢਾਇਆ ਸੀ? ਝੂਠ ਦਾ ਪ੍ਰਚਾਰ ਸੀ, ਉਹਨੂੰ ਢਾਉਣ ਦਾ ਕੰਮ ਕੀਤਾ ਸੀ। ਇਹ ਵੱਖਰੀ ਗੱਲ ਹੈ ਕਿ ਉਹ ਫਰਸਟ੍ਰੇਸ਼ਨ ਨਾਲ ਆਪ ਵਿਚਾਰਾ ਅਖੀਰ 'ਚ ਚਲੇ ਗਿਆ, ਮਗਰ ਫਰਸਟ੍ਰੇਸ਼ਨ ਆਈ ਕਿਹਦੇ ਕਰਕੇ? ਆਮ ਆਦਮੀ ਪਾਰਟੀ ਦੇ ਝੂਠੇ ਵਾਅਦਿਆਂ, ਲੀਡਰਸ਼ਿਪ ਕਰਕੇ।